ਅੱਜ ਜ਼ਿਲ੍ਹਾ ਕਰਦਾਸਪੁਰ ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤੀ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਟੀਮਾ ਕੋਲ ਵੀ ਕੋਈ ਨਹੀਂ ਆਹ ਵੇਖੋ ਦੂਰ ਤੱਕ ਫੋਰਸਾਂ ਜਿਹੜੀਆਂ ਸਵੇਰਮਨਿਹਰ ਸਾਹਿਬ ਦਾ ਜ਼ਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਕਬਜ਼ਰ ਕੀਤੀਆਂ ਜਾ ਰਹੀਆਂ ਆ ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਆਏ ਤਵੇ ਜਬਰ ਤੇ ਉੱਤਰ ਆਇਆ ਆ ਇਸ ਵੇਲੇ ਵੱਡੀ ਪੱਧਰ ਤੇ ਜਿਲ੍ਹੇ ਸੂਬੇ ਦੇ ਆਗੂ ਰਵਿੰਦਰ ਸਿੰਘ ਮਿਸ਼ਾਣੀਆਂ ਅੱਗੇ ਗੱਲਬਾਤ ਕਰ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤੀ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਕੀਮਾ ਖੂੜੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ ਆ ਵੇਖ ਲਓ ਦੂਰ ਤੱਕ ਫੋਰਸਾਂ ਜਿਹੜੀਆਂ ਸਵੈਰਮਨਿਹਰ ਸਾਹਿਬ ਦਾ ਜ਼ਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਜੋਗ ਮਾਫੀ ਦਿਤਿਆ ਸਿਰਫ ਜਿਹੜਾ 35-36 ਲੱਖ ਰੁਪਇਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜੜੀਆਂ ਆ ਉਹ ਕਬੈਰ ਕੀਤੀਆਂ ਜਾ ਰਹੀਆਂ ਆ ਕਿਸਾਨਾਂ ਦੀ ਮੰਗ ਆ ਵੀ ਜੋ ਬਜਾਰੀ ਰੇਟ ਆ ਉਹਦਾ 4 ਗੁਣਾ 30% ਉਜਾੜਾ ਪਤਾ ਨਾਲ ਜਿਹੜੇ ਬਾਕੀ ਰਹਿੰਦੇ ਮਸਲੇ ਨੂੰ ਹੱਲ ਕਰਕੇ ਟਿਊਬਵਲ ਕਨੈਕਸ਼ਨ ਆ ਜ਼ਮੀਨ ਦੋ ਫਾੜ ਆ ਪਾਣੀ ਦਾ ਪ੍ਰਬੰਧ ਦੀ ਆ ਸਿੰਚਾਈ ਦੇ ਪ੍ਰਬੰਧ ਦੀ ਆ ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਐਤ ਵੇਲੇ ਜ਼ਬਰ ਤੇ ਉੱਤਰ ਆਇਆ ਆ ਇਸ ਵੇਲੇ ਵੱਡੀ ਪੱਧਰ ਤੇ ਜਿਹੜੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਹਿਸਾਨੀ ਆ ਕੇ ਗੱਲਬਾਤ ਕਰ ਰਹੇ ਆ ਨਾਲ ਜੁਨਾ ਦੇ ਪ੍ਰਧਾਨ ਆ ਤੇ ਜਥੇਬੰਦੀ ਦੇ ਸਾਥੀ ਜਿਹੜੇ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ ਸਾਰੇ ਆਗੂਆਂ ਨੂੰ ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ ਇਹ ਲੜ ਰਹੀ ਆ ਜਥੇਬੰਦੀ ਨੇ ਸਾਰੇ ਪਹੁੰਚਣ ਇੱਥੇ